ਪੰਚਾਇਤ ਰਾਜ ਪੰਚਾਇਤ ਰਾਜ ਸੋਧ ਬਿਲ ਵੀ ਆ ਰਹੇ ਪਹਿਲਾਂ ਹੀ ਅਸੀਂ ਕੈਬਨਿਟ ਦੇ ਵਿੱਚ ਇਹ ਹੋ ਕਰ ਚੁੱਕੇ ਹਾਂ ਫੈਸਲਾ ਕਿ ਇਲੈਕਸ਼ਨਾਂ ਜਲਦੀ ਕਰਾਉਣੇ ਪੰਚਾਇਤਾਨੀਆਂ ਤੇ ਨਾਲ ਪਿੰਡ ਜਿਹੜੇ ਨੇ ਉਹ ਧੜਿਆਂ ਤੋਂ ਬਚੇ ਰਹਿਣ ਪਿੰਡਾਂ 'ਚ ਕੋਈ ਧੜਿਆਂ ਦੀ ਧੜੇਬੰਦੀ ਕਰਕੇ ਕੋਈ 75126 ਦੇ ਕੇਸ ਉਹ ਨਾ ਹੋਣ ਤਾਂ ਅਸੀਂ ਕੀਤਾ ਕਿ ਪੰਚਾਇਤ ਦੀਆਂ ਚੋਣਾਂ ਜਿਹੜੀਆਂ ਨੇ ਉਹ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਸਿੰਬਲ ਤੇ ਨਹੀਂ ਲੜੀਆਂ ਜਾ ਸਕਦੀਆਂ ਉਹਨਾਂ ਨੂੰ ਲੋਕਲ ਆਪਣੀ ਸਿੰਬਲ ਮਿਲਣਗੇ ਉਹਦਾ ਕਾਰਨ ਇਹ ਨਹੀਂ ਹੈ ਕਿ ਅਸੀਂ ਕਿਸੇ ਨੂੰ ਕੋਈ ਬਾਹਰ ਕਰਨਾ ਚਾਹੁੰਦੇ ਆ ਤੇ ਪਰ ਇਹਦੇ ਨਾਲ ਇਹ ਹੈ ਕਿ ਸਰਪੰਚ ਜਿਹੜਾ ਉਹ ਪਿੰਡ ਦਾ ਹੋਊਗਾ ਸਰਪੰਚ ਕਿਸੇ ਪਾਰਟੀ ਦਾ ਨਹੀਂ ਹੋਊਗਾ ਕੀ ਪੰਜੇ ਵਾਲਿਆਂ ਦਾ ਆ ਝਾੜੂ ਵਾਲਿਆਂ ਦਾ ਆ ਹਾਥੀ ਵਾਲਿਆਂ ਦਾ ਨਾ ਬੈਸੇ ਵੀ ਲੋਕਲ ਜਿਹੜੀ ਆਪਣੀ ਪਛੇਤੀ ਜਿਹੜੀ ਚੋਣ ਹੈ ਉਹ ਤਰੀਆਂ ਤੋਂ ਉੱਪਰ ਹੋਣੀ ਚਾਹੀਦੀ ਐ ਮੈਂ ਇੱਕ ਹੋਰ ਗੱਲ ਦੱਸ ਦੇਣਾ 2018 ਦੇ ਵਿੱਚ ਚੋਣਾਂ ਹੋਈਆਂ ਸੀਗੀਆਂ ਪੰਚਾਇਤੀ ਇੱਕ ਵੀ ਬੰਦੇ ਨੇ ਕਿਸੇ ਪਾਰਟੀ ਦਾ ਸਿੰਬਲ ਨਹੀਂ ਲਿਆ ਇਹ ਵੀ ਮੰਗਲੀਰ ਕਰ ਦਿੰਦਾ ਇੱਕ ਵੀ ਸਰਪੰਚ ਨੇ ਕਿਸੇ ਵੀ ਪਾਰਟੀ ਦੇ ਸਿੰਬਲ ਤੇ ਸਰਪੰਚ ਜਾਂ ਮੈਂਬਰ ਨਹੀਂ ਲੜੇ ਪਰ ਕਾਨੂੰਨ ਇਹ ਕਹਿੰਦਾ ਜੇ ਉਹ ਮੰਗ ਲੇ ਕਿ ਮੈਨੂੰ ਪੰਜਾ ਦਿਓ ਜੀ ਤਾਂ ਮਨਾ ਨਹੀਂ ਕਰ ਸਕਦੇ ਫਿਰ ਉੱਥੇ ਦਿੱਕਤ ਪੈ ਜਾਂਦੀ ਹੈ ਬਹੁਤ ਸਾਰੇ ਪਿੰਡਾਂ ਨੇ ਮਤੇ ਪਾਏ ਕਿ ਜੇ ਕੋਈ ਸਰਪੰਚ ਕਿਸੇ ਪਾਰਟੀ ਦੇ ਸਿੰਬਲ ਤੇ ਲੜੂਗਾ ਸੋ ਉਹ ਤਾਂ ਬਾਈ ਘੱਟ ਕਰਾਂਗੇ ਸੋ ਇਹ ਗੱਲ ਨਵੇੜਨ ਵਾਸਤੇ ਅਸੀਂ ਪਹਿਲੇ ਕਹਿੰਦਾ ਕਿ ਤੁਸੀਂ ਲਾੜੀ ਆਪਣੇ ਮੰਜੇ ਤੇ ਜੱਗ ਤੇ ਜਾਂ ਜਿਹੜੇ ਵੀ ਲੋਕਲ ਚੋਣ ਨਿਸ਼ਾਨ ਨੇ ਉਹ ਤੁਹਾਨੂੰ ਮਿਲਣਗੇ ਤੇ ਹਾਂ ਇੱਕ ਹੋਰ ਮੈਂ ਗੱਲ ਦੱਸ ਦਿੰਨਾ ਜੇ ਕੋਈ ਅਹਜਾ ਵੀ ਹੈਗਾ ਲੁਆਇਲ ਹੈ ਪਾਰਟੀ ਦਾ ਕਿ ਸਰਪੰਚ ਬਣਨਾ ਪਰ ਮੈਂ ਦੱਸਣਾ ਮੈਂ ਕਿਹਦਾ ਉਹਦੇ ਪੋਸਟਰ ਜਦੋਂ ਛਾਪੂਗਾ ਅੱਜ ਕੱਲ ਨੂੰ ਚੋਣ ਨਿਸ਼ਾਨ ਮਿਲ ਗਿਆ ਉਹਨੂੰ ਮੰਝਾ ਤੇ ਪੋਸਟਰ ਮੰਝੇ ਵਾਲੇ ਛਾਪੂਗਾ ਤਾਂ ਉੱਪਰ ਉਹ ਆਪਣੇ ਵੱਡੇ ਲੀਡਰਾਂ ਦੀ ਫੋਟੋ ਲਾ ਸਕਦਾ ਕਿ ਇਹਦੇ ਨਾਲ ਹੀ ਪਤਾ ਲੱਗ ਜੂਗਾ ਕਿ ਉਹ ਉਹ ਕਿਹੜੀ ਪਾਰਟੀ ਦਾ ਹੈ ਉਹਨੂੰ ਨੁਕਸਾਨ ਹੁੰਦਾ ਵੋਟਾਂ 'ਚ ਉਹਨੂੰ ਫਾਇਦਾ ਹੁੰਦਾ ਉਹਦੀ ਮਰਜ਼ੀ ਹੈ ਸੋ ਪਰ ਉਹਨੂੰ ਹੈ ਜੀ ਕਰਾਰੇ ਬਸ ਹਾਈ ਕੋਰਟ ਦੇ ਵਿੱਚ ਮੇਰੇ ਏਜੀ ਸਾਹਿਬ ਬੈਠੇ ਨੇ ਤੇ ਹਾਈ ਕੋਰਟ ਬਸ ਇਹ ਹਰਿਆਣੇ ਦੀ ਇਲੈਕਸ਼ਨ ਜਿਹੜੀ ਹੈ ਉਹਦਾ ਕਰ ਰਹੇ ਨੇ ਕਾਰਪੋਰੇਸ਼ਨ ਵੀ ਕਾ ਜ਼ਿਲ੍ਹਾ ਪ੍ਰੀਸ਼ਦ ਵੀ ਸਾਰਿਆਂ ਸਾਰੇ ਆਉਣਗੇ ਸੋ ਉਦੋਂ ਆਚਾਰ ਆਪਣੀਆਂ ਵੀ ਆਉਣੀਆਂ ਦੂਜੀਆਂ ਹੈਨਾ ਉੱਥੇ ਵੀ ਆਉਂਗੇ ਉੱਥੇ ਵੀ ਬਾਜਬਾਬ ਸਾਹਿਬ ਨੇ ਕਹਿਣਾ ਇਹ ਇਹ ਵੀ ਮੰਜੀ ਚੱਕ ਕੇ ਹੁਣ ਸਤੋ ਛੱਡ ਕੇ ਆਉਣਗੇ ਹਾਜੀ ਉਹ ਵੀ ਪਈਆਂ ਬੜੇ ਮੋਕੇ ਮਿਲਣਗੇ ਪਰ ਮੰਜੀ ਉੱਥੇ ਦੀ ਉੱਥੇ ਸੋ ਸਮਝ ਹੈ ਕਹਿਣਾ ਚਾਹ ਰਾਂ ਕਿ ਸਰਪੰਚੀ ਜਿਹੜੀ ਹੈ ਉਹ ਲੋਕਲ ਹੈ ਸਰਪੰਚੀ ਪਿੰਡ ਦੀ ਹੈ ਹਰ ਰੋਜ਼ ਮੂੰਹ ਮੱਥੇ ਲੱਗਦੇ ਇੱਕ ਦੂਜੇ ਦੇ ਆਪਾਂ ਕਿਉਂ ਇਹ 40-40 ਲੱਖ ਰੁਪਈਆ ਖਰਚ ਹੋਣ ਲੱਗ ਗਿਆ ਜੀ ਸਰਪੰਚੀ ਦੀਆਂ ਵੋਟਾਂ ਤੇ ਸਰਪੰਚੀ ਦੀਆਂ ਵੋਟਾਂ 40-40 ਲੱਖ 40 ਲੱਖ ਲਾ ਕੇ ਕੱਢੂਗਾ ਕਿੱਥੋਂ ਸਰਪੰਚੋ ਇਹ ਤਾਂ ਹੋ ਨਹੀਂ ਸਕਦਾ ਕਿ ਉਹ ਨੂੰ ਉਹਨੂੰ ਕੋਈ ਕ腐ਪਸ਼ਨ ਦਾ ਮੌਕਾ ਮਿਲੇ ਜਾਂ ਕੋਈ ਹੋਰ ਸੋ ਅਸੀਂ ਤਾਂ ਇਹ ਚਾਹੁੰਦੇ ਆ ਇੱਕ ਹੋਰ ਅਸੀਂ ਦੇ ਵਿੱਚ ਮੈਂ ਅਨਾਉਂਸ ਕਰਨਾ ਚਾਹੁੰਦਾ ਅੱਜ ਮੁਕੱਦਸ ਹਾਊਸ ਦੇ ਵਿੱਚ ਜਿਹੜੇ ਪਿੰਡ ਸਰਬਸੰਮਤੀ ਕਰ ਲੈਣਗੇ ਜਿਹੜੇ ਪਿੰਡ ਪੂਰੀ ਪੰਚਾਇਤ ਦੀ ਸਰਸੰਮਤੀ ਕਰ ਲੈਣਗੇ 5 ਲੱਖ ਰੁਪਇਆ ਇਨਾਮ ਵਜੋਂ ਕੈਸ਼ ਜਿਹਨੂੰ ਕਿ ਪੰਚਾਇਤ ਜਿੱਥੇ ਮਰਜ਼ੀ ਕਰਤੇ ਬਾਕੀ ਉਸ ਪਿੰਡ ਨੂੰ ਸਟੇਡੀਅਮ ਜੇ ਸਕੂਲ ਚਾਹੁੰਦੇ ਸਕੂਲ ਹਸਪਤਾਲ ਚਾਹੁੰਦੇ ਹਸਪਤਾਲ ਉਹ ਮਿਲੂਗਾ ਪ੍ਰਾਇਓਰਟੀ ਤੇ ਇਸ ਗੱਲ ਦਾ ਪ੍ਰਤੀਕ ਕਰਕੇ ਕਿ ਇਸ ਪਿੰਡ 'ਚ ਇੱਕ ਹੈ ਤੇ ਇਸ ਪਿੰਡ ਦੇ ਵਿੱਚ ਫੁੱਟ ਨਹੀਂ ਹੈਗੀ ਤੇ ਇਹ ਇਹ ਇਸ ਪਿੰਡ ਨੇ ਉਹੀ ਕੋਈ ਹੁਣ ਚਾਰੀ ਇੱਕ ਬੰਦਾ ਲਾਉਂਦਾ 30 ਦੂਜਾ ਲਾਊਗਾ ਠੀਕ ਹੈ 20 ਇੱਕ ਹੋਰ ਲਾਉ ਜਾਂ ਲਾਉਣੇ ਪੈਂਦੇ ਆ ਉਹ ਤਾਂ ਉਹਦੀ ਪਿੰਡਾਂ 'ਚ ਤਾਂ ਕਹਿੰਦੇ ਨੇ ਜੀ ਉਹਨੇ ਤਾਂ ਸ਼ੁਰੂ ਕਰਤੀ ਤੁਸੀਂ ਕਿਉਂ ਨਹੀਂ ਕਰਦੇ ਲੈ ਆ ਆ ਤਾਂ ਆਪਣੀ ਡੈਮੋਕਰੇਸੀ ਹੈ ਵੀ ਭਾਈ ਉਹਨਾਂ ਨੇ ਤਾਂ ਸ਼ੁਰੂ ਕਰਤੀ ਰਾਤ ਤੇ ਤੁਸੀਂ ਕਿਉਂ ਨਹੀਂ ਕਰਦੇ ਫਿਰ ਉਹਨੂੰ ਅਗਲੇ ਦਿਨ ਉਹਨੂੰ ਕਰਨੀ ਪੈਂਦੀ ਹੈ ਫਿਰ ਕੁਆਲਿਟੀ ਤੇ ਆ ਜਾਂਦਾ ਮਹਾਰਾਜ ਹੁਣ ਦੇਸੀ ਨਾ ਕਿੱਥੇ ਚੱਲਦਾ ਜੀ ਹੈ ਸੋ ਇਹ ਤਾਂ ਮਤਲਬ ਏਸੀ ਇਸ ਲੈਵਲ ਤੇ ਜਾਣੇ ਨਹੀਂ ਦੇਣਾ ਚਾਹੁੰਦੇ ਮੈਂਬਰ ਸਰਪੰਚ ਆਪ ਦੇ ਚੁਣੋ ਚੰਗੇ ਬੰਦਿਆਂ ਨੂੰ ਚੁਣੋ ਪੰਚਾਇਤਾਂ ਜਿਹੜੀਆਂ ਉਹ ਨਹੀਂ ਨੇ ਨੀਨੇ ਡੈਮੋਕ੍ਰੇਸੀ ਦੀ ਜੇ ਪੰਚਾਇਤ ਚੰਗੀ ਹੈ ਤਾਂ ਪਿੰਡ ਚ ਕੀ ਕਰ ਜਾਂਦਾ ਇੱਕ ਹੰਸ ਤੇ ਹੰਸੜੀ ਕਿਤੇ ਦੂਰ ਉਡਾਰੀ ਮਾਰ ਚੱਲੇ ਸੀਗੇ ਰਸਤੇ 'ਚ ਰਾਤ ਪੈ ਗਈ ਤਾਂ ਹੰਸ ਨੇ ਕਿਹਾ ਐਸ ਬੋਰਡ ਤੇ ਰਾਤ ਕੱਟ ਲੈਣੇ ਆ ਉਸ ਬੋਰਡ ਤੇ ਬਹਿ ਗਏ ਬੜਾ ਆੜੇ ਦਵਾੜੇ ਸੁੰਸਰਾ ਉਜਾੜ ਬੋਰਡ ਉਹ ਕਹਿੰਦੀ ਹੰਸ ਨੇ ਕਹਿੰਦੀ ਹੰਸ ਜੀ ਇਸ ਇਲਾਕੇ 'ਚ ਇਨਾ ਉਜਾੜ ਕਿਉਂ ਹੈ ਉਹ ਹੰਸ ਕਹਿੰਦਾ ਇਹ ਇੱਥੇ ਉੱਲੂਆਂ ਦਾ ਵਾਸਾ ਹੋਣਾ ਉੱਲੂ ਰਹਿੰਦੇ ਹੋਣ ਇੱਥੇ ਇਹ ਉੱਲੂਆਂ ਕਰਕੇ ਇਹ ਝਾੜ ਹੈ ਉੱਲੂ ਝਾੜ ਭਾਲਦੇ ਕੁਦਰਤੀ ਥੱਲੇ ਵਾਲੀ ਟਾਣੀ ਤੇ ਉੱਲੂ ਬੈਠਾ ਸੀ ਇੱਕ ਉਹਨੇ ਸੁਣ ਲਿਆ ਕਹਿੰਦਾ ਮੇਰੇ ਬਰੁਦੀ ਬੋਲੀ ਜਾਂਦਾ ਯਰੇ ਤੇ ਕਹਿੰਦਾ ਉੱਲੂਆਂ ਕਰਕੇ ਹੁੰਦਾ ਜੇ ਤਾਂ ਜਿੱਥੇ ਉੱਲੂ ਵਸਦੇ ਨੇ ਉਜਾੜ ਹੈ ਉੱਥੇ ਸਵੇਰ ਨੂੰ ਜਦੋਂ ਉੱਡਣ ਲੱਗੇ ਉੱਲੂ ਨੇ ਰੋਕ ਲਿਆ ਕਹਿੰਦਾ ਇੱਕ ਮਿੰਟ ਇੱਥੇ ਆਉ ਕਹਿੰਦਾ ਮੇਰੀ ਘਰ ਵਾਲੀ ਨੂੰ ਕਿੱਥੇ ਲੈ ਕੇ ਚੱਲੇ ਆਂ ਉਹ ਕਹਿੰਦਾ ਕੀ ਮਤਲਬ ਕਹ ਜਿਹੜੀ ਤੇਰੇ ਨਾਲ ਹੈ ਮੇਰੀ ਘਰ ਵਾਲੀ ਹੈ ਉਹ ਕਹਿੰਦਾ ਮੈਂ ਹਾਂਸਾ ਹੀ ਹਾਂਸਣੀ ਹੈ ਤੂੰ ਉੱਲੂ ਹੈ ਨਾ ਮੇਰੀ ਘਰ ਵਾਲੀ ਹੈ ਉਹ ਕਹਿੰਦਾ ਸਾਫ਼ਤ ਕਰ ਕਹਿੰਦਾ ਪੰਚਾਇਤ ਬੁਲਾ ਲੈਣੇ ਆ ਪੰਚਾਇਤ ਬੁਲਾ ਲਈ ਜੀ ਕੋਬੜ ਸਰਪੰਚ ਸੀਗੇ ਜੀ ਤੇ ਲੂੰਗੜੀ ਹੋਰੀ ਮੈਂਬਰ ਸੀਗੇ ਜੀ ਕਾਂ ਹੋਰੀ ਵੀ ਹੈਗੇ ਸੀ ਜੀ ਵਿੱਚੀ ਤੇ ਰੋਣਾ ਪੈ ਗਿਆ ਵੀ ਦੱਸੋ ਇਹਦੀ ਉਹ ਕਹਿੰਦਾ ਮੇਰੀ ਘਰ ਵਾਲੀ ਹੈ ਜੀ ਦੇਖੋ ਸਾਡਾ ਰੰਗ ਸਾਡੇ ਖੰਭ ਇੱਕੋ ਜਿਹੇ ਨੇ ਇਹਦੀ ਘਰ ਵਾਲੀ ਕਿਵੇਂ ਹੋ ਗਈ ਏ ਉਹ ਕਹਿੰਦਾ ਗੱਲ ਤਾਂ ਤੇਰੀ ਸਹੀ ਹੈ ਹੈਗੀ ਤਾਂ ਹੰਸ ਦੀ ਘਰ ਵਾਲੀ ਹੈ ਐਨੇ ਨੂੰ ਕਾਂ ਨੇ ਮਾਰਦਾ ਕੰਨ ਚ ਫੂਕ ਉਹ ਕਹਿੰਦਾ ਮਹਾਰਾਜ ਜੀ ਹੈਗੀ ਤਾਂ ਉਸੇ ਦੀ ਹੈ ਪਰ ਤੁਸੀਂ ਇਹ ਦੇਖੋ ਵੀ ਕਿੰਨੀ ਸੋਹਣੀ ਹੈ ਇਹ ਆਪਣੇ ਹਲਕੇ ਚ ਇਲਾਕੇ ਚਾਈ ਹੋਈ ਹੈ ਰੋਜ਼ ਇੱਥੇ ਉੱਡਿਆ ਕਰੂਗੀ ਆਪਾਂ ਦੇਖਿਆ ਕਰਾਂਗੇ ਇਹਨੇ ਹੁਣ ਲੈ ਕੇ ਭੱਜ ਜਾਣਾ ਉਦੋਂ ਮੁੜ ਕੇ ਆਪਾਂ ਨੇ ਕੋਲ ਕੀ ਰਹਿ ਜਾਣਾ ਆਹੀ ਰਹਿ ਜਾਾਂਗੇ ਆ ਕਹਿੰਦਾ ਕਿ ਇਹਨੂੰ ਉੱਲੂ ਦੀ ਡਿਕਲੇਅਰ ਕਰ ਦੋ ਉਹ ਕਹਿੰਦਾ ਠੀਕ ਹੈ ਜੀ ਇਹ ਤਾਂ ਉੱਲੂ ਦੀ ਘਰ ਵਾਲੀ ਹੈ ਚਲੋ ਜੀ ਫੈਸਲਾ ਹੋ ਗਿਆ ਉੱਲੂ ਦੀ ਘਰ ਵਾਲੀ ਹੈ ਹੰਸ ਨੂੰ ਬੜਾ ਦੁੱਖ ਲੱਗਿਆ ਹਾਂਸ ਉੱਡਣ ਲੱਗਿਆ ਤਾਂ ਉਹਨੂੰ ਉੱਲੂ ਕਹਿੰਦਾ ਜਾਈਂ ਤਰਾ ਲੈ ਜਾ ਆਪਣੀ ਘਰ ਵਾਲੀ ਨੂੰ ਉਹ ਕਹਿੰਦਾ ਵੀ ਯਾਰ ਕਮਾਲ ਐ 2 ਘੰਟੇ ਦਾ ਡਿਬੇਟ ਚ ਲੰਘ ਗਿਆ ਆਪਣੇ ਉਹ ਕਹੀ ਗਿਆ ਮੇਰੀ ਘਰ ਵਾਲੀ ਐ ਹੁਣ ਕਹਿੰਦਾ ਤੂੰ ਲੈ ਜਾ ਆਪਣੀ ਘਰ ਵਾਲੀ ਨੂੰ ਕਹਿੰਦਾ ਮੈਂ ਕੋਈ ਏਦਾਂ ਦੀ ਕੋਈ ਤੈਨੂੰ ਬੇਇੱਜ਼ਤੀ ਨਹੀਂ ਕਰਨੀ ਸੀ ਕੁਛ ਨਹੀਂ ਰਾਤ ਨੂੰ ਸੁਣਿਆ ਸੀ ਤੇਰਾ ਕਹਿੰਦਾ ਜਿਹੜਾ ਤੂੰ ਬੋਰਡ ਤੇ ਬੈਠਾ ਬੋਲ ਜਾਂਦਾ ਸੀ ਵੀ ਉੱਲੂਆਂ ਕਰਕੇ ਯਾਰਡ ਹੁੰਦਾ ਕਹਿੰਦਾ ਮੈਂ ਤੈਨੂੰ ਨਹੀਂ ਦੱਸਣਾ ਸੀ ਉਜਾਰ ਉੱਲੂਆਂ ਕਰਕੇ ਨਹੀਂ ਹੁੰਦਾ ਜਿੱਥੇ ਇਹੋ ਜਿਹੀ ਪੰਚਾਇਤਾਂ ਹੋਣ ਉੱਥੇ ਯਾਰਡ ਹੁੰਦਾ ਸੋ ਇਹ ਹਜੇ ਪੰਚਾਇਤਾਂ ਚੁਣੀਆਂ ਇਨਾਂ ਜਿੱਥੇ ਯਾਰਡ ਪੈ ਜੇ ਜਿਹੜੀਆਂ ਯਾਰਡ ਪਾਉਂਦੀਆਂ ਹੋਣ ਤੇ ਗਲਤ ਫੈਸਲੇ ਕਰਦੀਆਂ ਹੋਣ ਸੋ ਮੈਂ ਇਹੀ ਕਹਿਣਾ ਕਿ ਜਿਹੜਾ ਸਾਡਾ ਪੰਜਾਬ ਹੈ ਖਾਸ ਤੌਰ ਤੇ ਪੰਚੈਤੀ ਸਰਪੰਚ ਸਾਹਿਬ ਮਤਲਬ ਬੜੇ ਮਾਣ ਨਾਲ ਲਿਆ ਜਾਂਦਾ ਹੈ ਨਾਮ ਔਰ ਇੱਕ ਵਾਰੀ ਸਰਪੰਚ ਸਾਹਿਬ ਅੱਲ ਪੈ ਜੇ ساری ਉਮਰ ਕਈ ਪੀੜ੍ਹੀਆਂ ਤੱਕ ਸਰਪੰਚਾਂ ਦਾ ਘਰ ਸਰਪੰਚਾਂ ਦਾ ਘਰ ਮੈਂਬਰ ਮੈਂਬਰ ਹੋਣਾ ਵੀ ਬੜੀ ਵੱਡੀ ਪ੍ਰਾਪਤੀ ਕਿ ਮੈਂ ਮੈਂਬਰ ਰਿਆਂ ਪੰਚਾਇਤ ਦਾ ਐਡੀ ਵੱਡੀ ਇੱਕ ਪੰਚਾਇਤ ਦੀ ਉਸ ਵੇਲੇ ਮਤਲਬ ਪਾਵਰ ਹੁੰਦੀ ਸੀ ਕਿਉਂਕਿ ਪੰਚਾਇਤ ਤੋਂ ਬਾਹਰ ਜਾਂਦੇ ਨਹੀਂ ਸੀ ਫੈਸਲੇ ਪੰਚਾਇਤ ਹੁਣ ਤਾਂ ਸੱਸ ਨੂੰ ਹਾਂਦੇ ਝਗੜੇ ਵੀ ਸੁਪਰੀਮ ਕੋਰਟ ਚ ਫਿਰਦੇ ਆ ਕੋਈ ਕੋਈ ਰੋਕਣ ਵਾਲੀ ਹੈ ਨਹੀਂ ਨਾ ਗੱਲ ਦੀ ਮੰਨੇ ਕੋਈ ਚਾਰ ਮੈਂਬਰ ਉਧਰ ਹੋ ਜਾਂਦੇ ਨੇ ਚਾਰ ਉਧਰ ਹੋ ਜਾਂਦੇ ਨੇ ਚਲੋ ਜੀ ਜਿਹੜੇ ਫੈਸਲੇ ਪਹਿਲਾਂ ਪੰਚਾਇਤਾਂ ਚ ਹੁੰਦੇ ਸੀ ਅੱਜ ਸੁਪਰੀਮ ਕੋਰਟ ਚ ਫਿਰਦੇ ਨੇ ਸੋ ਅਸੀਂ ਚਾਹੁੰਦੇ ਹਾਂ ਪੰਚਾਇਤੀ ਸਿਸਟਮ ਨੂੰ ਜਿਹੜਾ ਉਹ ਤਕੜਾ ਕਰੀ ਉਹ ਤਾਂ ਹੋਊਗਾ ਸਰ ਜੇ ਵਧੀਆ ਬੰਦੇ ਚੁਣ ਕੇ ਲੋਕਾਂ ਦੀ ਮਨਪਸੰਦ ਦੇ ਬੰਦੇ ਚੁਣ ਕੇ ਜਿਹੜੇ ਨੇ